ਜਸਪ੍ਰੀਤ ਸਿੰਘ ਜੀ, ਇਹ ਜਿਹੜੇ ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਹੁੰਦੇ ਨੇ। ਇਦਾਂ ਹੀ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ, ਉਹ ਵੀ ਲੋਕਾਂ ਦੇ ਨਾਲ ਪੂਰਾ ਦਿਲੋਂ ਸਹਿਯੋਗ ਦਿੰਦੇ ਨੇ।
ਨਹੀਂ ਹੈ। ਜੇ ਬਿਜਲੀ ਦੇ ਬਿੱਲ ਸਾਰਿਆਂ ਦੇ ਮਾਫ ਹੋਏ, ਕਿਸੇ ਧਰਮ ਦੇ, ਕਿਸੇ ਜਾਤੀ ਦੇ, ਕਿਸੇ ਕਬੀਲੇ ਦੇ ਨਹੀਂ ਹੋਏ, ਕਿਸੇ ਨੂੰ ਕਿਸੇ
ਨਾ ਪਲੇਟ ਪਈ ਕੈਂਡੀ ਉੱਤੇ ਲੈ ਗਿਆ।
ਪਹਿਲੀ ਵਾਰੀ ਆ ਕਿ ਜਨਰਲ ਕਲਾਸ ਦੇ ਵੀ ਘਰ ਬੈਠੇ ਸਾਰਿਆਂ ਦੇ ਬਿੱਲ ਮਾਫ ਹੋਏ। ਮੇਰਾ ਅਜੇ ਤੱਕ ਜਦੋਂ ਦੀ ਸਰਕਾਰ ਨੇ ਬਿੱਲ ਮਾਫ ਕੀਤੇ, ਮੇਰਾ ਬਿੱਲ ਨਹੀਂ ਹੋਇਆ। ਸੋ ਬੜਾ ਵੱਡਾ ਅਚੀਵਮੈਂਟ ਹੈ। ਇਸ ਤੋਂ ਇਲਾਵਾ ਸਰਕਾਰ ਨੇ 2.25 ਸਾਲ ਦੇ ਵਿੱਚ ਆਪਾਂ ਕੀ ਕੰਮ ਕੀਤੇ ਆ, ਉਹ ਆਪਾਂ ਪ੍ਰਿੰਟ ਕਰਾ ਕੇ ਤੁਹਾਨੂੰ ਸਾਰਿਆਂ ਨੂੰ ਦਿੱਤੇ। ਮੈਂ ਬੇਨਤੀ ਕਰਾਂਗਾ ਆਪਣੇ ਵੀਰ ਨੂੰ ਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ 200 ਤੋਂ 250 ਜਿਹੜਾ ਘਰ ਹੈ, ਉਹਨਾਂ ਦੇ ਘਰ ਘਰ ਤੱਕ ਇਹ ਜ਼ਰੂਰ ਸਾਡੀ ਪਹੁੰਚ ਹੋਣੀ ਚਾਹੀਦੀ ਹੈ। ਫਿਰ ਐਮਐਲਏ ਸਾਹਿਬ ਨੇ 2 ਸਾਲ ਦੇ ਵਿੱਚ ਸਾਡੇ ਵਾਸਤੇ ਕੀ ਕੰਮ ਕੀਤੇ ਆ। ਅੱਜ ਐਮਐਲਏ ਸਾਹਿਬ ਹੁਣ ਪਿਛਲੀ ਮੀਟਿੰਗ ਦੇ ਵਿੱਚ ਨਾਲ ਸੀ, ਉਹਨਾਂ ਦਾ ਵੱਖਰਾ ਸ਼ਡਿਊਲ ਚੱਲ ਰਿਹਾ। ਇਹ ਜਿਹੜੀ ਬੂਥ ਲੈਵਲ ਦੀ ਜਿਹੜੀ ਕਮੇਟੀ ਹੈ, ਉਹਦੇ ਵਾਸਤੇ ਇੱਕ ਵੱਖਰਾ ਸ਼ਡਿਊਲ ਬਣਾਇਆ ਗਿਆ। ਤੇ ਮੈਨੂੰ ਤਿੰਨ ਵਾਰਡਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਸ ਦੇ ਲਗਭਗ 20 ਬੂਥ ਆਉਂਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਬੇਨਤੀ ਕਰਾਂਗਾ ਕਿ ਤੁਸੀਂ ਵਿੱਕੀ ਭਾਈ ਦਾ ਪੂਰਾ ਸਾਥ ਦੇਣਾ। ਜਿਹੜੀ ਇਹਨਾਂ ਨੂੰ ਬੂਥ ਦੀ ਜ਼ਿੰਮੇਵਾਰੀ ਮਿਲੀ ਹੈ ਹਲਕਾ ਦੱਖਣੀ ਦੇ ਵਿੱਚੋਂ, ਜਿਵੇਂ ਭਾਈ ਨੇ ਦੱਸਿਆ ਕਿ ਇਹ ਭਰਾ ਦਿਨ ਰਾਤ ਜਦੋਂ ਮਰਜ਼ੀ ਇਹਨਾਂ ਨੂੰ ਆਵਾਜ਼ ਦਿਓ, ਇਹ ਮੇਰੇ ਨਾਲ ਖੜੇ ਆ। ਸੋ 16 ਮੈਂਬਰੀ ਇੱਕ ਟੀਮ ਬਣਾਣੀ ਹੈ ਜਿਹਦੇ 'ਚ ਤੁਹਾਨੂੰ ਪਤਾ ਹੋਵੇ ਕਿ ਇਹ ਜਿਹੜੇ ਬੰਦੇ ਪੱਥਰ ਹੈਗੇ ਸਾਡੇ, ਇਹਨਾਂ ਨੇ ਕਿਤੇ ਹਿੱਲਣਾ ਨਹੀਂ, ਜਦੋਂ ਤੁਸੀਂ ਆਵਾਜ਼ ਦੇਣੀ ਤੁਹਾਡੇ ਨਾਲ ਖੜੇ ਆ। ਸੋ ਲਗਭਗ 20 ਤੋਂ 25 ਦਿਨ ਰਹਿ ਗਏ ਆ, ਤੇ ਮੈਂ ਬੇਨਤੀ ਕਰਾਂਗਾ ਇੱਕ ਟੀਮ ਵਰਕ ਬਣਾ ਕੇ, ਜਿਵੇਂ ਜਿੰਨਾ ਬੰਦਿਆਂ ਨੇ ਬਾਹਰ ਬਹਿਣਾ ਹੈ, ਕਿੰਨਾ ਬੰਦਿਆਂ ਨੇ ਵੋਟਾਂ ਕਢਵਾਉਣੀਆਂ ਹੈ, ਕਿਉਂਕਿ ਪਤਾ ਹੋਵੇ ਜਿਹੜੇ ਬਾਹਰ ਬੰਦੇ ਬੈਠੇ ਵੀ ਫਲਾਣੇ ਫਲਾਣੀਆਂ ਵੋਟਾਂ ਰਹਿ ਗਈਆਂ। ਜਿਹੜੇ ਬੂਥ ਦੇ ਬੰਦੇ ਤੁਸੀਂ ਅੰਦਰ ਬਹਾਓਗੇ, ਉਹਨਾਂ ਨੂੰ ਪਤਾ ਹੋਏਗਾ ਕਿ ਵਾਕਈ ਸੁਰਿੰਦਰ ਸਿੰਘ ਦਾ ਘਰ ਰਹਿ ਗਿਆ, ਫਲਾਣੇ ਦਾ ਘਰ ਰਹਿ ਗਿਆ, ਆਪਾਂ ਨੂੰ ਜੇ ਗੱਡੀਆਂ ਦੀ ਲੋੜ ਆ, ਆਪਾਂ ਗੱਡੀਆਂ ਲਵਾ ਦਾਂਗੇ। ਮਤਲਬ ਕਿ ਹਰੇਕ ਚੀਜ਼ ਤੁਹਾਨੂੰ ਉਪਲਬਧ ਕਰਾ ਦਿੱਤੀ ਜਾਏਗੀ। ਪਰ ਇਹ ਬੜੀ ਜ਼ਿੰਮੇਵਾਰੀ ਵਾਲਾ ਕੰਮ ਹੈ। ਸੋ ਪਾਰਟੀ ਨੇ ਇਹਨਾਂ ਨੂੰ ਚੁਣਿਆ ਉਹਨਾਂ ਬੂਥਾਂ ਦੀ ਜ਼ਿੰਮੇਵਾਰੀ ਦੇ ਵਿੱਚੋਂ ਕਿ ਇਹ ਬੜਾ ਵਧੀਆ ਕੰਮ ਕਰ ਰਹੇ ਪਾਰਟੀ ਵਾਸਤੇ, ਪਾਰਟੀ ਨੂੰ ਸਮਰਪਿਤ ਨੇ। ਤੇ ਮੈਂ ਵੀ ਤੁਹਾਡੇ ਕੋਲ ਇਹੋ ਹੀ ਆਸ ਕਰਦਾ ਕਿ ਤੁਸੀਂ ਅਰਵਿੰਦ ਕੇਜਰੀਵਾਲ ਜੀ ਦੇ, ਭਗਵੰਤ ਸਿੰਘ ਮਾਨ ਜੀ ਦੇ ਤੇ ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਉੱਥੋਂ ਲੋਕ ਸਭਾ ਤੋਂ ਜਿਤਾ ਕੇ ਆਪਾਂ ਪੰਜਾਬ ਦੇ ਵਿੱਚ 13-0 ਦਾ ਜਿਹੜਾ ਨਾਅਰਾ ਮਾਨ ਸਾਹਿਬ ਨੇ ਦਿੱਤਾ ਕਿ 13-0 ਪੰਜਾਬ ਬਣੇਗਾ ਹੀਰੋ, ਤਾਂ ਜੋ ਪੰਜਾਬ ਦੀ ਜਿਹੜੀ ਆਵਾਜ਼ ਹੈ ਸੈਂਟਰ ਦੇ ਵਿੱਚ ਵੀ ਜਾ ਕੇ ਆਪਾਂ, ਇਹ ਬੜੇ ਜੁਝਾਰੂ ਜਿਹੜੇ ਕੁਲਦੀਪ ਸਿੰਘ ਧਾਰੀਵਾਲ ਨੇ, ਪਹਿਲੇ ਮੰਤਰੀ ਨੇ ਜਿਨ੍ਹਾਂ ਨੇ 2.25 ਸਾਲ ਦੇ ਵਿੱਚ 11,000 ਏਕੜ ਜਿਹੜੀ ਜ਼ਮੀਨ ਪੰਜਾਬ ਸਰਕਾਰ ਨੂੰ ਛੁਡਾ ਕੇ ਦਿੱਤੀ ਹੈ।
ਕਹਿੰਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੈ, ਹਿੰਦੁਸਤਾਨ ਦੇ ਵਿੱਚ ਕਿਸੇ ਮੰਤਰੀ ਨੇ ਇਦਾਂ ਦਾ ਕੰਮ ਨਹੀਂ ਕੀਤਾ। 11,000 ਏਕੜ ਜਿਹੜੀ ਜਗ੍ਹਾ ਛਡਾਈ ਹੈ, ਉਹਦੀ ਕੀਮਤ ਲਗਭਗ 3000 ਕਰੋੜ ਬਣਦੀ ਹੈ। ਉਹ 3000 ਕਰੋੜ ਜਿਹੜਾ ਬਚਿਆ, ਪੰਜਾਬ ਦਾ ਬਚਿਆ। ਇਦਾਂ ਦੇ ਬੜੇ ਕੰਮ ਨੇ, ਤੁਸੀਂ ਲਿਖਣ ਬਹੋ ਤੇ ਸਾਡੇ ਕੋਲ ਡਾਇਰੀਆਂ ਮੁੱਕ ਜਾਂਦੀਆਂ। ਜਿਹੜਾ ਥਰਮਲ ਪਲਾਂਟ ਖਰੀਦਿਆ ਸਰਕਾਰ ਨੇ ਗੋਇੰਦਵਾਲ ਸਾਹਿਬ ਵਾਲਾ, ਉਹਦੇ 'ਚ 1100 ਏਕੜ ਜਗ੍ਹਾ ਮਿਲੀ ਸਾਨੂੰ, 1100 ਏਕੜ। ਉਹ ਜਗ੍ਹਾ ਦੀ ਕੀਮਤ ਜਿਹੜੀ 11,000 ਕਰੋੜ ਰੁਪਈਆ, ਤੇ ਉਹ ਜਿਹੜਾ ਥਰਮਲ ਪਲਾਂਟ ਖਰੀਦਿਆ ਸਰਕਾਰ ਨੇ 1080 ਕਰੋੜ ਰੁਪਏ ਦਾ। ਅੱਜ ਤੱਕ ਉੱਥੋਂ ਅਸੀਂ 7 ਰੁਪਏ ਪ੍ਰਤੀ ਯੂਨਿਟ ਬੱਤੀ ਲੈ ਰਹੇ ਸੀ। ਅੱਜ ਉਹ ਬੱਤੀ ਸਾਨੂੰ ਜਿਹੜੀ 2 ਰੁਪਏ ਕੁਛ ਪੈਸੇ ਪੈ ਰਹੀ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੈ ਕਿ ਪ੍ਰਾਈਵੇਟ ਸੰਸਥਾ ਦੇ ਕੋਲੋਂ ਸਰਕਾਰ ਨੇ ਕੋਈ ਯੂਨਿਟ ਖਰੀਦਿਆ ਹੋਵੇ। ਉਹਨੂੰ ਖਰੀਦਣ ਵਾਸਤੇ ਹਿਸਾਬ ਲਾਓ, ਅੰਬਾਨੀ, ਅਡਾਨੀ, ਵੇਦਾਂਤਾ, ਬੜੇ ਬੜੇ ਜਿੰਦਲ ਗਰੁੱਪ, ਬੜੇ ਵੱਡੇ ਗਰੁੱਪ ਸੀ, ਪਰ ਸਾਡੇ ਮਾਨਯੋਗ ਜਿਹੜੇ ਮੰਤਰੀ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਉਹ ਜਿਹੜਾ ਸਰਕਾਰ ਦੇ ਝੋਲੀ 'ਚ ਪਾਇਆ। ਇਦਾਂ ਦੀਆਂ ਬੜੀਆਂ ਉਪਲਬਧੀਆਂ ਹਲਕੇ ਦੇ ਵਿੱਚ। ਸਾਡੇ ਸਕੂਲ ਆਫ ਐਮੀਨੈਂਸ ਬਣ ਰਿਹਾ, ਤੁਹਾਡੇ ਭਗਤਾਂ ਵਾਲੇ ਇੱਕ ਲਾਇਬ੍ਰੇਰੀ ਬਣ ਰਹੀ ਹੁਣ 65 ਲੱਖ ਦੀ ਜਿਹਦੀ ਕੀਮਤ ਹੈ, ਉਹ ਸਾਲ ਦੇ ਵਿੱਚ ਮੈਂ ਕਿਹਾ ਲਗਭਗ ਤਿਆਰ ਹੋਈ ਨਹੀਂ ਹੈ। ਉਹਦੇ ਨਾਲ ਹੀ ਸਕੂਲ ਆਫ ਐਮੀਨੈਂਸ ਬਣਨਾ ਭਗਤਾਂ ਵਾਲੇ, ਪਹਿਲਾ ਸਕੂਲ ਹੋਏਗਾ ਅੰਮ੍ਰਿਤਸਰ ਦੇ ਵਿੱਚ ਜਿਹੜਾ 2000 ਗਜ ਜਗ੍ਹਾ ਉੱਤੇ, ਉੱਤੇ ਸਵੀਮਿੰਗ ਪੂਲ ਬਣਨਾ। ਉਹ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਕੁਝ ਹਲਕਾ ਦੱਖਣੀ ਨੂੰ ਮਿਲੇਗਾ। ਸੋ ਮੇਰੀ ਤੁਹਾਨੂੰ ਇਹੋ ਬੇਨਤੀ ਹੈ, ਵੱਧ ਚੜ੍ਹ ਕੇ ਸਾਥ ਦਿਓ ਤੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਅਸੀਂ ਇਹ ਜਿਹੜਾ ਕਾਰਜ ਕਰੀਏ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਡਾਕਟਰ ਨਿੱਝਰ ਜਿੰਦਾਬਾਦ! ਜਸਪ੍ਰੀਤ ਵੀਰ ਜਿੰਦਾਬਾਦ! ਵਿੱਕੀ ਅਰੋੜਾ ਜਿੰਦਾਬਾਦ! ਪ੍ਰਦੀਪ ਅਰੋੜਾ, ਮਨੋਜ ਅਰੋੜਾ, ਸਾਰੇ ਭਰਾ ਜਿੰਦਾਬਾਦ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਵਿੱਕੀ ਭਾਈ ਨੂੰ ਕਰਾਂਗਾ ਇੱਕ ਵਾਰੀ ਧੰਨਵਾਦ।
ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਚੱਲ ਕੇ ਆਏ ਸਨ, ਜਿਹੜੀ ਇੱਕ ਆਵਾਜ਼ ਦੇ ਉੱਤੇ ਸਾਰੇ ਚੱਲ ਕੇ ਆਏ। ਔਰ ਪੱਤਰਕਾਰਾਂ ਦਾ ਧੰਨਵਾਦ ਔਰ ਸਾਡੇ ਜਸਪ੍ਰੀਤ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਚਾਨਣਾ ਕਰਾਇਆ ਸਾਰਾ ਕਿ ਆਮ ਪਾਰਟੀ ਕੀ ਕੀ ਕੰਮ ਕਰ ਰਹੀ ਹੈ। ਔਰ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਸਾਡੇ ਭਗਵੰਤ ਮਾਨ ਦੀ ਸੋਚ ਜਿਹੜੀ ਹੈਗੀ ਹੈ।
ਇਹ ਸਾਰੇ ਆਮ ਘਰਾਂ ਦੇ ਜੀ, ਔਰ ਅਸੀਂ ਵੀ ਮਿਡਲ ਕਲਾਸ।
ਤੁਸੀਂ ਹਿਸਾਬ ਲਾ ਲਓ ਕਿ ਸਾਡੇ ਕਿ ਪੂਰੇ ਪੰਜਾਬ ਦੇ ਵਿੱਚ ਕਿਸੇ ਦਾ ਬੱਤੀ ਦਾ ਬਿੱਲ ਘਰ ਦਾ ਨਹੀਂ ਆ ਰਿਹਾ। 600 ਯੂਨਿਟ ਤੱਕ ਮਾਫ ਹੈ। ਜਿਹੜਾ 600 ਯੂਨਿਟ ਤੋਂ ਉੱਪਰ ਜਾਂਦਾ, ਉਹਨਾਂ ਨੂੰ ਹੀ ਆਉਂਦਾ ਵਾ, ਲੇਕਿਨ ਨੀਚੇ ਦਾ ਤਬਕਾ ਜਿੰਨਾ ਵੀ ਹੈ, ਸਾਰਿਆਂ ਨੂੰ ਬੱਤੀ ਦਾ ਬਿੱਲ ਨਹੀਂ ਆ ਰਿਹਾ। ਜਦੋਂ ਦੀ ਇਹ ਸਰਕਾਰ ਆਈ, ਸਰਕਾਰ ਨੂੰ ਆਏ 2 ਸਾਲ, ਤਕਰੀਬਨ 2 ਸਾਲ ਤੋਂ ਪਲੱਸ ਹੀ ਹੋ ਗਏ। ਔਰ ਚਲੋ ਸਾਡੇ ਇੱਕ ਬਜਟ ਹੀ ਘਰ ਦਾ ਜਿਹੜਾ ਕਿ ਬਚ ਗਿਆ।
ਇੱਕ ਭਾਈ ਜਿਹੜਾ ਆਮ ਬੰਦਾ ਹੈਗਾ ਨਾ, ਉਹਦੀ ਸੈਲਰੀ ਹੁੰਦੀ 12-15 ਹਜ਼ਾਰ, ਉਹਦਾ 2-3 ਹਜ਼ਾਰ ਵੈਸੇ ਹੀ ਬਚ ਜਾਂਦਾ ਹੈ।
12-15
ਉਹ ਕਹਿੰਦਾ ਮੇਰੀ ਸੈਲਰੀ ਬਚ ਗਈ, ਆਮ ਬੰਦੇ ਦੀ ਬਚ ਗਈ, ਬੜਾ ਬਚ ਗਿਆ।
ਹੋਰ ਵੀ ਬੜੇ ਉਪਰਾਲੇ ਕਰਨ ਜਾ ਰਹੀ ਹੈ ਸਾਡੀ ਪਾਰਟੀ, ਕਿਉਂਕਿ ਤੁਹਾਡੇ ਨਾਲ ਹੀ ਪਾਰਟੀ ਹੈ ਜੀ, ਤੁਹਾਡੇ ਵੀਰਾਂ ਨਾਲ ਹੀ, ਠੀਕ ਹੈ। ਤੁਸੀਂ ਇਸ ਪਾਰਟੀ ਨੂੰ ਵਧਾਉਣਾ ਜੀ ਇੱਕ ਦੂਜੇ ਨਾਲ। ਇਹ ਸਾਰੀਆਂ ਜਸਪ੍ਰੀਤ ਜੀ ਆਪਣੀਆਂ ਬਾਹਾਂ ਹੈ, ਇਹ ਉਹ ਬਾਹਾਂ ਹੈਗੀਆਂ।
ਬੜੇ ਵਧੀਆ।
ਠੀਕ ਹੈ, ਤੇ ਮੈਂ 2 ਮਿੰਟ ਬਹੁਤ ਬਹੁਤ
ਮੁੱਕਾ ਰਾਜ ਜੀ।
ਹਾਂਜੀ, ਯੁਵਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਪਾਂ ਜੇ ਸਾਰੇ ਜਾਣੇ ਪਾਰਟੀ ਬਾਰੇ ਬਹੁਤਾ ਨਹੀਂ ਵੀ ਜਾਣਦੇ, ਐਡੀ ਕੋਈ ਦਿਮਾਗ ਤੇ ਭਾਰ ਪਾਉਣ ਵਾਲੀ ਕੋਈ ਗੱਲ ਨਹੀਂ ਆ, ਕਿਉਂਕਿ ਅਸੀਂ ਵਿੱਕੀ ਜੀ ਨੂੰ ਚੰਗੀ ਤਰ੍ਹਾਂ ਜਾਣਦੇ ਆ, ਹਨਾ। ਜਿਹੜੇ ਜਿਹੜੇ ਆਪਾਂ ਵਿੱਕੀ ਜੀ ਦੇ ਦਿਲੋਂ ਵਿਸ਼ਵਾਸ ਕਰਦੇ ਆ, ਪਿਆਰ ਕਰਦੇ ਆ, ਤੇ ਆਪਾਂ ਤੁਸੀਂ ਐ ਨਾ ਸਮਝੋ ਆਪਾਂ ਕਿਸੇ ਵੀ ਪਾਰਟੀ ਦਾ ਸਾਥ ਨਹੀਂ ਦੇ, ਆਪਾਂ ਇਹਨਾਂ ਦਾ ਸਾਥ ਦੇ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸਾਥ ਦਿਆਂਗੇ, ਇਹਨਾਂ ਤੇ ਵਿਸ਼ਵਾਸ ਕਰਾਂਗੇ, ਤੇ ਸਾਡਾ ਜੇ ਅੱਗੇ ਨਹੀਂ ਕੋਈ ਕੰਮ ਅੜਿਆ ਤੇ ਗਾਂਹ ਵੀ ਕੋਈ ਨਹੀਂ ਅੜੇਗਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ, ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਤੇ ਆਪਾਂ ਇਹਨਾਂ ਦਾ ਸਾਥ ਜ਼ਰੂਰ ਦੇਣਾ ਵਾ, ਕਿਉਂਕਿ ਅੱਗੇ ਵੀ ਕਿੰਨੇ ਸਾਲਾਂ ਤੋਂ ਇਹਨਾਂ ਨੂੰ ਜਾਣਦਾ, ਜਿੱਥੇ ਵੀ ਬੁਲਾਉਂਦੇ ਹਾਜ਼ਰ ਹੋਈਦਾ ਤੇ ਦਿਲੋਂ ਸਾਥ ਦੇਈਦਾ ਵਾ। ਤੇ ਤੁਹਾਡੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ। ਮੇਰਾ ਨਾਮ ਜੁਗਰਾਜ ਸਿੰਘ ਹੈ, ਮੈਂ ਹੈਲਥ ਕੋਚ ਹਾਂ, ਸਿਹਤ ਤੇ ਕੰਮ ਕਰਦਾ ਵਾਂ। ਤੇ ਤੁਹਾਡੀ ਸਾਰਿਆਂ ਦੀ ਬਹੁਤ ਬਹੁਤ ਮਿਹਰਬਾਨੀ ਕਿ ਆਪਾਂ ਇਹਨਾਂ ਨੂੰ ਇੱਕ ਵਾਰ ਆਪਾਂ ਪਾਰਟੀ ਦਾ ਜਿਤਾ ਕੇ ਤੇ ਅੱਗੇ ਲਾਈਏ ਤੇ ਫਿਰ ਦੇਖੀਏ।
ਆਮ ਆਦਮੀ ਪਾਰਟੀ ਇਨਕਲਾਬ, ਇਨਕਲਾਬ।